ਆਏਂ ਨੀ ਵੀ ਆਹ ਕੀ ਸਾਨੂੰ ਸਬਜ਼ੀਆਂ ਖਵਾਊਗਾ, ਇੰਨੇ ਵਿੱਚ ਪੱਠੇ ਆ, ਆਏਂ ਨੀ ਵਿਹਲਾ ਤੁਰਿਆ ਫਿਰਦਾ ਸਾਰਾ ਦਿਨ ਕੱਢ ਲੇ।
ਹਾਂ ਵੀ ਕੁੜੀਏ, ਰੋਟੀ ਰਾਟੀ ਬਣੀ ਆ?
ਇੱਕ ਇਹਨਾਂ ਤੋਂ ਇਹ ਨਲਕਾ ਨਹੀਂ ਠੀਕ ਕਰਵਾਇਆ ਜਾਂਦਾ, 10 ਦਿਨ ਹੋ ਗਏ ਇਹਨੂੰ ਖਰਾਬ ਪਏ ਨੂੰ। ਜਹਾਨ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਮਰਵਾ ਲਓ ਇਹਨਾਂ ਤੋਂ, ਨਲਕਾ ਨਹੀਂ ਠੀਕ ਹੁੰਦਾ ਇੱਕ।
ਕੁੜੇ ਨੂੰਹ ਰਾਣੀਏ, ਤੇਰੇ ਬਾਪੂ ਨੂੰ ਰੋਟੀ ਲਿਆ ਦੇ।
ਬੇਬੇ ਜੀ, ਤੁਸੀਂ ਵੀ ਤਾਂ ਰੋਟੀ ਫੜਾ ਸਕਦੇ ਹੋ, ਮੈਂ ਵਿਹਲੀ ਆ, ਮੈਨੂੰ ਹੋਰ ਵੀ ਕੰਮ ਕਾਰ ਨੇ ਬਥੇਰੇ।
ਤੇ ਜੇ ਕੁੜੇ ਤੂੰ ਫੜਾ ਦੇਂਗੀ ਰੋਟੀ, ਫੇਰ ਕੀ ਹੋ ਜਾਊਗਾ? ਮੈਂ ਵੀ ਤੇਰੇ ਨਾਲ ਸਾਰੇ ਕੰਮ ਕਰਵਾਉਣੀ ਆ, ਤੂੰ ਕਿਹੜਾ ਕੱਲੀ ਕਰ ਲੈਨੀ ਆ?
ਬੇਬੇ ਜੀ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਮੇਰੇ ਨਾਲ ਕੋਈ ਕੰਮ ਕਰਾਉਂਦੇ ਹੋ, ਸਾਰੇ ਦਿਨ ਮੰਜਾ ਤੋੜਦੇ ਰਹਿੰਦੇ ਹੋ ਬਸ।
ਲੱਤਾਂ ਗੋਡੇ ਮੇਰੇ ਦੁਖਦੇ ਆ, ਮੈਂ ਤਾਂ ਵੀ ਤੇਰੇ ਨਾਲ ਸਾਰਾ ਕਰਾਉਣੀ ਆ। ਤੂੰ ਇੱਕ ਰੋਟੀ ਪਾ, ਹੋਰ ਅਸੀਂ ਤੈਨੂੰ ਕਾਹਦੀ ਖਾਤਰ ਲਿਆਂਦਾ ਹੈ?
ਬੇਬੇ ਜੀ, ਮੈਂ ਵਿਹਲੀ ਨਹੀਂ ਹੈਗੀ, ਤੁਸੀਂ ਫੜਾ ਸਕਦੇ ਹੋ ਬਾਪੂ ਜੀ ਨੂੰ ਰੋਟੀ, ਮੈਂ ਅੰਦਰ ਝਾੜਾ ਪੂੰਜੀ ਕਰਨੀ ਹੈ, ਮੈਨੂੰ ਕਰ ਲੈਣ ਦਿਓ।
ਉਹ ਸਾਰਾ ਕੁਝ, ਰੋਟੀ ਤਾਂ ਤੈਨੂੰ ਫੜਾਉਣੀ ਪੈਣੀ ਆ ਭਾਈ ਸਾਨੂੰ, ਠੀਕ ਆ ਨਾ? ਆਈਂ ਤੁਰੀ ਫਿਰਦੀ ਐ, ਕਦੇ ਅੰਦਰ ਵੜ ਗਈ, ਕਦੇ ਬਾਹਰ ਆ ਗਈ, ਮੈਨੂੰ ਤਾਂ ਪਤਾ ਨਹੀਂ ਇਹ ਕੀ ਕੰਮ ਕਰਦੀ ਐ। ਸਾਰਾ ਦਿਨ ਹੀ ਫਿਰਦੀ ਰਹਿੰਦੀ ਵਿਹਲੜ।
ਇਹ ਬੁੜੀ ਨਾ ਐ ਨਹੀਂ ਲੱਗਦਾ ਚੁੱਪ ਹੋਊਗੀ, ਮੈਨੂੰ ਕਰਨਾ ਹੀ ਪਊਗੀ ਇਹਦੇ ਨਾਲ।
ਵਿਹਲੜ ਨੂੰ ਕੋਈ ਕੰਮ ਨਹੀਂ ਧੰਦਾ ਨਹੀਂ, ਚਮਲਾ ਲਈ ਅਸੀਂ।
ਹਾਂ ਬੀਬੀ, ਹੁਣ ਦੱਸ।
ਹਾਂ।
ਦੱਸ ਕੀ ਗੱਲ?
ਗੱਲ ਕੀ ਆ? ਤੈਨੂੰ ਰੋਟੀ ਦਾ ਆਖਿਆ, ਰੋਟੀ ਕਿਉਂ ਨਹੀਂ ਫੜਾਈ ਤੂੰ?
ਬੀਬੀ, ਮੇਰੇ ਤੋਂ ਰੋਟੀ ਨਾ ਫੜਾਈ ਜਾਵੇ ਅੱਜ ਤੇ ਨਾ ਫੜਾਈ ਜਾਵੇ ਕੱਲ, ਤੁਸੀਂ ਆਪ ਹੀ ਰੋਟੀ ਫੜਾਓ, ਮੈਂ ਤੁਹਾਡੀ ਗੋਲੀ ਨਹੀਂ ਰੱਖੀ।
ਅੱਛਾ, ਤੇ ਫਿਰ ਤੇਰੇ ਤੇ ਇੰਨਾ ਪੈਸਾ ਲਾ ਕੇ ਲਿਆਂਦੀ ਕਾਹਦੀ ਖਾਤਰ? ਗੋਲੀ ਤਾਂ ਤੈਨੂੰ ਲੱਗਣਾ ਹੀ ਪੈਣਾ।
ਪੈਸਾ ਮੇਰੇ ਤੇ ਲਾਇਆ ਤੁਸੀਂ?
ਤੇ ਤੇਰੇ ਤੇ ਲਾਇਆ, ਰੋਟੀ ਖਾਤਰ ਹੀ ਅਸੀਂ ਲਾਇਆ ਤੇਰੇ ਤੇ।
ਬੀਬੀ।
ਹੋਰ ਤਾਂ ਇੱਥੇ ਅਸੀਂ ਵਿਹਲੇ ਨਾ ਤਾਂ ਪੈਣ ਦੀ ਖਾਤਰ ਨਹੀਂ ਲਿਆਂਦਾ ਵੀ ਤੇਰੀ ਅਸੀਂ ਸੇਵਾ ਕਰਾਂਗੇ ਰਾਣੀ ਦੀ।
ਨਾ ਰੋਟੀ ਫੜਾਵਾਂ ਮੈਂ ਅੱਜ ਤੇ ਨਾ ਫੜਾਵਾਂ ਕੱਲ।
ਕੋਈ ਨਹੀਂ, ਫਿਰ ਆਉਣ ਦੇ ਸੋਰ ਨੂੰ, ਜਿਹੜੀ ਤੂੰ ਬਾਹਲੀ ਚਾਂਬਲੀ ਫਿਰਦੀ ਐ।
ਕੋਈ ਗੱਲ ਨਹੀਂ।
ਕਰਵਾ ਕਰਦੀ ਆ ਅੱਜ ਗੱਲ ਉਹਦੇ ਨਾਲ।
ਐ ਵੀ ਮਿੱਤਰਾ ਕਰਮ ਸਿਆਂ, ਕੰਮ ਤਾਂ ਗਰਮ ਹੀ ਹੈ, ਮੈਨੂੰ ਤਾਂ ਲੱਗਦਾ ਨਹੀਂ ਰੋਟੀਆਂ ਖਵਾਉਣਗੀਆਂ ਤੈਨੂੰ। ਪਿੱਛੇ ਹੀ ਹੋ ਜਾ ਇਹਨਾਂ ਕੋਲੋਂ। ਲੱਗਦਾ ਤਾਂ ਹੈ ਨਹੀਂਗਾ ਰੋਟੀਆਂ ਦਾ। ਚੱਲ ਕੋਈ ਨਹੀਂ, ਵੇਹਨੇ ਆ ਜੇ ਛੋਹਰ ਆਉਂਦਾ ਹੈਗਾ, ਛੋਹਰ ਦੇ ਆਉਣ ਤੇ ਹੀ ਕੋਈ ਨਾ ਕੋਈ ਗੱਲਬਾਤ ਕਰਾਂਗੇ ਯਾਰ।
ਓ ਤਾਇਆ।
ਪਤੰਦਰਾ, ਡਰਾ ਹੀ ਦਿੱਤਾ ਸੀ।
ਓ ਤਾਇਆ, ਤਾਈ ਕਿੱਥੇ ਆ?
ਤਾਈ ਤੇਰੀ ਕੇਲੇ ਵੰਡੀ ਜਾਂਦੀ, ਜਾ ਲੈ ਲੈ ਤੂੰ ਵੀ ਜਾ ਕੇ।
ਤਾਈ ਕੇਲੇ ਵੰਡੀ, ਮੈਂ ਨਾ ਠਾਊਂ। ਮੇਲੇ ਤੇ ਨਹੀਂ ਜਾਣਾ?
ਮੈਂ ਨਹੀਂ ਜਾਣਾ।
ਤੇ ਮੇਲੇ ਤੇ ਨਹੀਂ ਜਾਣਾ, ਕੇਲੇ ਹੀ ਦੇ ਦੇ, ਤਾਇਆ ਕਹਿੰਦਾ ਕੇਲੇ ਵੰਡੀ ਜਾਂਦੀ ਤੇਰੀ ਤਾਈ।
ਹਾਂ, ਭਾਲਦਾ ਮੇਰੇ ਕੋਲ ਕੇਲੇ ਆ, ਖਾ ਲਾ, ਅੰਦਰ ਕੱਲੀ ਬੈਠੀ ਖਾਈ ਜਾਂਦੀ ਐ, ਉਹ ਤੋਂ ਲੈ ਕੇ ਜਾਂ ਨਾਲੇ ਲੈ।
ਓ ਭਾਬੀ, ਮੇਲੇ ਤੇ ਨਹੀਂ ਜਾਣਾ? ਤੇ ਕੇਲੇ ਵੀ ਠਾਈ ਆਉਣੇ ਆ। ਹਾਂ ਭਾਬੀ।
ਇਹ ਆ ਜਾਂਦਾ ਡੇਲੀ ਤੁਤਲਾ ਜਿਹਾ ਮੂੰਹ ਚੱਕ ਕੇ। ਕਿਹੜਾ ਵੇ ਤੇਰੇ ਪਿਓ ਵਾਲਾ ਮੇਲਾ?
ਤੇ ਫਿਰ ਭਾਬੀ ਜੇ ਮੇਲੇ ਤੇ ਨਹੀਂ ਇਹਨਾਂ ਤੇਲੇ ਹੀ ਖਵਾ ਦੇ, ਤਾਈ ਦਾ ਨਹੀਂ ਤੇਰੀ ਭਾਬੀ ਤੇਲੇ ਖਵਾਈ ਜਾਂਦੀ ਆ।
ਅੱਛਾ।
ਹਾਂ।
ਖਵਾਉਣੀ ਆ ਕੇਲੇ। ਉਰੇ ਆ, ਤੈਨੂੰ ਕੇਲੇ ਖਵਾ।
ਅੱਜ ਤੇਲੇ ਖਾਵਾਂ ਦੇ।
ਖੜ, ਦਿੰਨੀ ਆ ਤੈਨੂੰ ਮੈਂ ਕੇਲੇ।
ਉਹ ਭੱਜ ਲੋ। ਉਹ ਤਾਂ ਭੱਜ ਚੱਲ।
ਉਹ ਕੀ ਹੋ ਕੀ ਗਿਆ? ਲੈ, ਦੱਸਿਆ ਹੀ ਨਹੀਂ ਪਤੰਦਰ ਨੇ।
ਉਹ ਕਹਿੰਦਾ ਬਾਪੂ ਇੱਥੇ ਖੜਾ।
ਉਹ ਡਰਾ ਹੀ ਦਿੱਤਾ ਸੀ ਪਤੰਦਰਾ।
ਕਿਉਂ, ਮੈਂ ਕਾਹਦੇ ਨਾਲ ਡਰਾਤਾ?
ਓਏ ਉਹ ਵੇਖ ਲਾ, ਪਾਈ ਖੜੀਆਂ ਸਿਆਪਾ।
ਕਾਹਦਾ ਸਿਆਪਾ ਪਾ ਲਿਆ ਹੁਣ?
ਉਹ ਤੇਰੇ ਵਾਲੀ ਬਹੂ ਤੇ ਤੇਰੇ ਵਾਲੀ ਮਾਂ।
ਹਾਂ।
ਨਿੱਤ ਦਾ ਹੀ ਕਲੇਸ਼ ਆ ਇਹਨਾਂ ਦਾ, ਲੋਕਾਂ ਨੂੰ ਵਿਖਾਉਂਦੀਆਂ ਕਲੇਸ਼। ਪਹਿਲਾਂ ਤਾਂ ਆਂਹਦੀਆਂ ਨੂੰਹ ਨਹੀਂ ਆਉਂਦੀ, ਨੂੰਹ ਨਹੀਂ ਆਉਂਦੀ, ਹੁਣ ਨੂੰਹ ਨੂੰ ਟਿਕਣ ਨਹੀਂ ਦਿੰਦੀ ਗੀ। ਕੀ ਪਤਾ ਨੂੰਹ ਨੂੰ ਸੱਸ ਨਹੀਂ ਟਿਕਣ ਦਿੰਦੀ, ਸੱਸ ਨੂੰ ਨੂੰਹ ਨਹੀਂ ਟਿਕਣ ਦਿੰਦੀ ਗੀ।
ਹੁਣ ਫਿਰ ਕੀ ਕੀਤਾ ਜਾਵੇ?
ਮੈਂ ਕਹਿੰਦਾ ਫਿਰ ਦੇਈਏ ਦਵਾਈ।
ਚੱਲ।
ਚੱਲ ਫਿਰ।
ਚੱਲ ਆ ਜਾ।
ਚੱਲ ਆ ਜਾ। ਆਹ ਕੀ ਖਿਲਾਰ ਰੱਖਿਆ? ਉਹ ਯਾਰ, ਉਹ ਤੇਰੇ ਵਾਲੀ ਬਹੂ ਨੇ, ਉਹ ਜਵਾਕ ਜਿਹਾ ਆਇਆ ਸੀ ਪੁੱਛਣ, ਪਤਾ ਨਹੀਂ ਕੀ ਪੁੱਛਣ ਆਇਆ ਸੀਗਾ। ਇੱਥੇ ਤੁਤਲਾ ਤੁਤਲਾ ਜਿਹਾ ਨਹੀਂ ਜਵਾਕ ਜਿਹੜਾ।
ਅੱਛਾ।
ਹਾਂ, ਤੇ ਉਹਦੇ ਪਤਾ ਨਹੀਂ ਕੁੱਟਿਆ, ਪਤਾ ਨਹੀਂ ਪਲੇਟ ਪਲੂਟ ਮਾਰੀ, ਪਲੇਟ ਤਾਂ ਮੈਂ ਚਲਾਉਂਦੀ ਵੇਖੀ ਆ, ਸੌਰੀ।
ਚੱਲ ਦੇਖਦੇ ਆ ਫਿਰ।
ਉਰੇ ਆ, ਗੱਲ ਸੁਣ। ਲੈ ਵੀ ਮੁੰਡਿਆ, ਗੱਲ ਇਹ ਆ, ਸੇਵਾ ਚੰਗੀ ਹੋਣੀ ਚਾਹੀਦੀ ਆ।
ਦੇਖੀ ਚੱਲੀ ਮਾਮੇ।
ਹਾਂ।
ਇਹਨਾਂ ਦਾ ਹੱਲ ਕਰਨਾ ਹੀ ਪੈਣਾ, ਐ ਤਾਂ ਲਹੂ ਪੀ ਲਿਆ ਇਹਨਾਂ ਨੇ ਯਾਰ।
ਯਾਰ, ਆਂਢ ਗੁਆਂਢ ਦੇ ਵਿੱਚ ਉਹ ਝੱਜੂ ਪਾ ਰੱਖਿਆ ਇਹਨਾਂ ਨੇ, ਆਂਢ ਗੁਆਂਢ ਦੇ ਵਿੱਚ ਦਿਖਾਈ ਜਾਂਦੀਆਂ ਹੈਗੀਆਂ ਵੀ ਅਸੀਂ ਲੜਦੀਆਂ ਹੈਗੀਆਂ, ਨੂੰਹ ਸੱਸ ਹੈਗੀਆਂ ਘਰੇ।
ਇਹਨਾਂ ਦੇ ਘਰੇ ਕੀ ਕਲੇਸ਼ ਚੱਲਦਾ, ਕੀ ਹੁੰਦਾ ਗਾ, ਇਹੀ ਦਿਖਾਈ ਜਾਂਦੀਆਂ ਇਹ। ਕੰਧਾਂ ਤੇ ਚੜ੍ਹ ਜਾਂਦੇ ਆ ਲੋਕ ਯਾਰ।
ਉਹੀ ਤਾਂ ਗੱਲ ਆ ਨਾ।
ਤੂੰ ਆਵਾਜ਼ ਮਾਰ।
ਉਹ ਆ ਜਾ, ਗੱਲ ਸੁਣ ਲੈ।
ਆ ਜਾ, ਤੂੰ ਵੀ ਆ ਜਾ। ਚੱਕ ਫਿਰ ਡਾਂਗ।
ਚੱਲ ਫੜ ਜਾ।
ਕੁੜੇ ਆ ਜਾ, ਕਦੋਂ ਦੇ ਵਾਜਾਂ ਮਾਰੀ ਜਾਂਦੇ ਆ, ਹੁਣ ਅੰਦਰ ਤੈਨੂੰ ਸੁਣਦਾ ਨਹੀਂ?
ਪਤਾ ਨਹੀਂ ਕੀ ਬੁੜੀ ਨੂੰ ਹੋਇਆ, 2 ਮਿੰਟ ਆਰਾਮ ਵੀ ਨਹੀਂ ਕਰਨ ਦਿੰਦੇ ਗੇ। ਹਾਂਜੀ, ਬੋਲੋ।
ਆਹ ਡਾਂਗਾਂ ਕਾਹਦੇ ਖਾਤਰ ਚੱਕੀਆਂ ਜੀ?
ਦੱਸ ਦੇ ਇੱਕ ਮਿੰਟ ਤੈਨੂੰ। ਬੂਹਾ ਲਾ ਯਾਰ, ਆਹ ਇੱਟ ਜਿਹੀ ਲਾ ਦੇ ਆਹ ਇੱਕ।
ਸ਼ਰਮ ਨੇ ਆਪ ਤਾਂ ਖਾਣੀਆਂ ਖਾਣੀਆਂ ਸੀ, ਮੇਰੇ ਵੀ ਖਵਾਤੀਆਂ ਨਾਲ। ਹੁਣ ਸੌਖੀ ਹੋ
ਹੁਣ ਤਾਂ ਰੋਟੀ ਫੜਾਉਣੀ ਪਊਗੀ। ਇਹ ਬਾਹਲਾ ਦਰਦ ਹੋਈ ਜਾਂਦਾ।
ਐ ਨਾ ਖੜੋ, ਇੱਧਰ ਕਰੋ ਮੂੰਹ, ਇੱਧਰ ਚੱਕੋ, ਇੱਧਰੋਂ। ਹੁਣ ਕਿਵੇਂ ਕਰਾਉਣੀ ਇਸ ਤੋਂ ਬਾਅਦ? ਤੂੰ ਮੈਨੂੰ ਐਂ ਦੱਸ, ਤੈਨੂੰ ਇੰਨੇ ਸਾਲ ਹੋ ਗਏ ਆਈ ਨੂੰ, ਤੇਰੇ ਤੇ ਹੱਥ ਚੱਕਿਆ ਕਦੇ?
ਕੀ ਕਰਾਂ ਜਦੋਂ ਆਖੇ ਨੀ ਚਲਾਦੀ, ਕੰਮ ਧੰਦਾ ਕਰਦੀ, ਲੜਾਈ ਕਰਦੀ।
ਤੇ ਤੂੰ ਅੱਗੇ ਮੇਰੀ ਗੱਲ ਸੁਣ, ਆ ਛੋਹਰ ਨੇ ਕਦੇ ਹੱਥ ਚੱਕਿਆ ਹੈਗਾ ਤੇਰੇ ਤੇ? ਫੇਰ ਹੱਡ ਸੁਕਾ ਕੇ ਹੁਣ ਵੀ ਖੜੀਆਂ ਨਾ।
ਬਾਪੂ ਜੀ, ਮਾਫ ਕਰ ਦਿਓ, ਮੈਂ ਰੋਟੀ ਫੜਾ ਦਿਆ ਕਰਾਂਗੀ ਹੁਣ। ਬੇਬੇ ਜੀ, ਮੈਂ ਰੋਟੀ ਫੜਾ ਦਿਆ ਕਰੂੰਗੀ।
ਕੋਈ ਨੀ ਪੁੱਤ, ਮੈਂ ਇੱਥੇ ਮਾਫ ਕਰ ਦੇ ਮੈਨੂੰ।
ਕਾ ਵੇ ਡਾਂਗ ਦੀ ਆਹ।
ਚੱਲ ਕੋਈ ਨੀ ਧੀਏ, ਮੈਂ ਇੱਥੇ ਗਲਤੀ
ਚਲੋ ਪਾਓ ਜੱਫੀ ਇੱਕ ਦੂਜੇ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਇਹ ਪਹਿਲੀ ਛੋਟੀ ਜਿਹੀ ਕੋਸ਼ਿਸ਼ ਹੈ ਆਪਣੇ ਚੈਨਲ ਤੇ @ਤਕਦੀਰ276। ਤੇ ਬਾਈ ਜੀ, ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ, ਇਹ ਸਾਡੀ ਵੱਡੀ ਭੈਣ ਹੈ, ਸਾਡੀ ਛੋਟੀ ਭੈਣ ਹੈ, ਤੇ ਇਹ ਮੇਰੇ ਛੋਟੇ ਭਾਈ ਆ ਦੋਨੋਂ। ਤੇ ਜਿਵੇਂ ਅਸੀਂ ਇੱਕ ਪਰਿਵਾਰਕ ਵੀਡੀਓ ਬਣਾਈ ਆ, ਇਹਦੇ ਅਕੋਰਡਿੰਗ ਹੋਰ ਵੀ ਤੁਹਾਨੂੰ ਇਸ ਤੋਂ ਵਧੀਆ ਸਕ੍ਰਿਪਟਾਂ ਦੇਵਾਂਗੇ, ਪਰ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਸਮਝਾ ਸਕੀਏ ਆਪਦੇ ਭੈਣ ਭਰਾਵਾਂ ਨੂੰ। ਤੇ ਜੇਕਰ ਕੋਈ ਗਲਤੀ ਹੋ ਗਈ ਤਾਂ ਅਸੀਂ ਦੂਜੀ ਵਾਰ ਫੇਰ ਕਹਿਣ ਲੱਗੇ, ਜੇ ਕੋਈ ਗਲਤੀ ਹੋ ਗਈ ਹੋਵੇ ਸਾਡੇ ਕੋਲ, ਸਾਨੂੰ ਮਾਫ ਕਰੋ। ਸਾਡਾ ਚੈਨਲ ਹੈ, YouTube channel ਜੋ, ਉਹਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ।